ਤੇ ਸਟੈਂਡ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਖੜ੍ਹ ਕੇ ਵੀਡੀਓ ਬਣਾ ਕੇ ਵਿਖਾ ਦੇਣੀ ਇਹਨਾਂ ਦੀ ਭਰਪੂਰ ਦੀ। ਮਤਲਬ ਕਬੂਤਰੀ ਬਹੁਤ ਚੰਗੀ ਹੈ ਵੀ। ਤੇ ਇੱਕ ਕਬੂਤਰੀ ਹੋਰ ਫੜੀ ਆ, ਇਹ ਕੱਲ੍ਹ ਫੜੀ ਆ ਤੇ ਉਹ ਦੋ ਚਾਰ ਦਿਨ ਹੋ ਗਏ ਪਹਿਲਾਂ ਫੜੀ ਆ, ਵੀਡੀਓ ਨਹੀਂ ਬਣੀ ਉਹਦੀ। ਮੈਂ ਕਿਹਾ ਚਲੋ ਇਸੇ ਵੀਡੀਓ 'ਚ ਤਾਂ ਨਾਲ ਨਾਲ ਵਿਖਾ ਵੀ ਦਿੰਦੇ ਆ। ਕਬੂਤਰੀ ਇੱਕ ਬੈਠੀ ਆਪਣੇ ਇੱਥੇ ਨੀਲੇ ਜਾਲ 'ਤੇ। ਅੱਜ ਮੌਸਮ ਬੜਾ ਖਰਾਬ ਜਿਹਾ, ਬੱਦਲ ਜਿਹਾ ਜੇ ਕਬੂਤਰ ਬਾਹਰ ਕੱਢੇ ਉੱਦਾਂ, ਬਾਕੀ ਵਿੱਚ ਨਹੀਂ ਅਜੇ ਕੋਈ ਛੱਡਿਆ। ਤੇ ਆਹ ਬੈਠੀ ਇੱਥੇ, ਇਹ ਮੁੰਡੇ ਮੁੰਡੇ ਨੇ ਫੜੀ ਆ, ਕੱਲ੍ਹ ਫੜੀ ਇਹਨੇ। ਚੰਗੀ ਰੁਲੀ ਰਾਲੀ ਆ, ਵੇਖੋ ਬਿੱਠਾਂ ਨਾਲ ਨਾ ਪੰਜੇ ਪੰਜੇ ਇਹਨੇ ਭਰੇ ਪਏ ਆ, ਵਗੀ ਵੁਗੀ ਵੀ ਚੰਗੀ ਆ, ਰੁਲੀ ਆ ਚੰਗਾ ਜ਼ੋਰ ਜ਼ਾਰ। ਹੁਣ ਦਾਣਾ ਸ਼ਾਣਾ ਖਾਧਾ ਇਹਨੇ, ਹੁਣ ਸੈੱਟ ਹੋਊਗੀ। ਕਬੂਤਰਾਂ 'ਚ ਨਹੀਂ ਬਹਿੰਦੀ, ਗੋਲਿਆਂ ਗਾਲਿਆਂ 'ਚ ਜਾ ਕੇ ਬਹਿੰਦੀ, ਇੱਥੇ ਬਹਿੰਦੀ। ਤੇ ਮੈਨੂੰ ਲੱਗਦਾ ਰੁਲੀ ਆ ਵਾਹਵਾ ਕਾਫੀ। ਵੇਖ ਲਾਂਗੇ ਜੇ ਗਿੱਜੂਗੀ ਤੇ ਠੀਕ ਆ, ਨਾ ਉਹ ਤੇ ਫਿਰ ਕਿਉਂਕਿ ਰੰਗ ਚਿੱਟੇ ਚਿੱਟੇ ਪੁਰਾਣੇ ਲੱਗੇ ਆ ਤੇ ਹੁਣ ਆਵੇ ਸਾਫ਼ ਹੋ ਗਏ ਆ। ਆ ਵੀ ਟਾਈਮ ਦੀ ਕਿਸੇ ਦੀ ਰੋਲਦੀ ਆ, ਦਸ ਪੰਦਰਾਂ ਦਿਨਾਂ ਤੋਂ ਲੱਗਦਾ, ਪਤਾ ਨਹੀਂ ਹੁਣ ਕਿਹਦੀ ਆ। ਜਿਹੜੇ ਵੀਰ ਦੀ ਹੋਈ ਤੇ ਨਿਸ਼ਾਨੀ ਦੱਸ ਕੇ ਲੈ ਜਿਓ, ਮੋਹਰ ਲੱਗੀ ਏ ਇਹਦੇ। ਅੰਦਰ ਛੱਡ ਦਈਏ। ਜਿਹੜੀ ਦੂਜੀ ਕਬੂਤਰੀ ਆ, ਆਹ ਤੇ ਟੈਡੀ ਆਪਣੀ ਨਾ ਜਿਹੜੀ ਨੰਬਰ ਵਾਲੀ ਫੜੀ ਆਪਾਂ, ਅਜੇ ਵੀ ਨੰਬਰ ਇਹਦੇ ਪੈਰ ਵਾਛੜ ਪਿਆ ਉੱਦਾਂ ਹੀ ਕੜੀ ਆ, ਵੇਖੋ ਨੰਬਰ ਉਹਦੇ ਉੱਦਾਂ ਹੀ ਪੈਰੀ ਪਿਆ ਵਾ। ਇੱਕ ਦੂਜੀ ਕਬੂਤਰੀ ਹੋਰ ਹੈਗੀ ਆ, ਕਿੱਥੇ ਬੈਠੀ ਆ ਉਹ, ਇੱਥੇ ਕਿਤੇ ਬੈਠੀ ਹੋਣੀ ਆ। ਆ ਬੈਠੀ ਆ ਮਗਰ, ਉਹ ਗਈ ਉੱਡ ਕੇ। ਆਹ ਵਾਲੀ ਆ ਗਈ ਗੁਲਾਬੀ ਰੰਗ ਵਾਲੀ, ਆ ਜੋ ਇਹਦੇ ਪੂਛ ਤੇ ਵੀ ਮੋਹਰ ਹੈ, ਬਹੁਤ ਟੌਪ ਕਲਾਸ ਦੀ ਕਬੂਤਰੀ ਆ। ਸਟੈਂਡ ਨਹੀਂ ਹੈਗਾ, ਨਹੀਂ ਤਾਂ ਤੁਹਾਨੂੰ ਫੜ ਕੇ ਤੇ ਪਰ ਦਾ ਸ਼ੌਂਕ ਕਰਾਉਣਾ ਹੈ, ਉਹਦਾ ਤੁਹਾਨੂੰ ਫੜ ਕੇ ਵਿਖਾ ਦਿੰਦੇ ਆ। ਆਹ ਇਹਦੇ ਪੂਛ ਤੇ ਏਦਾਂ ਮੋਹਰ ਆ, ਗੋਲ ਮੋਹਰ ਲੱਗੀ ਇਹਦੀ। ਹੁਣ ਬਾਕੀ ਆਹ ਕਬੂਤਰ ਬਾਹਰ ਕੱਢਤੇ, ਉਹਨੂੰ ਰੰਗ ਲੱਗੇ ਜੋ ਗੁਲਾਬੀ ਫਿੱਕੇ ਤੇ ਬਹੁਤ ਟੌਪ ਕੁਆਲਿਟੀ ਦੀ। ਪਤਾ ਨਹੀਂ ਕਬੂਤਰ ਆ ਕਿ ਕਬੂਤਰੀ ਆ, ਰੱਬ ਜਾਣਦਾ, ਪਰ ਲੱਗਦੀ ਕਬੂਤਰੀ ਆ। ਬਾਕੀ ਵੇਖਦੇ ਆ ਕੀ ਨਿਕਲਦਾ। ਆ ਜਾਓ, ਖਲੋਂਦੇ ਨਹੀਂ ਇੱਕ ਤੇ ਹੱਥ 'ਚ ਵੀ, ਫੜੇ ਫੁੜੀ ਤੇ ਨਹੀਂ ਨਾ ਕਿਸੇ ਨੇ ਫੜਿਆ ਫੁੜਿਆ ਨਾ ਨਾ ਹੋਵੇ। ਆ ਲਓ, ਕਬੂਤਰੀ ਆ ਸ਼ਾਇਦ ਲੱਗਦੀ, ਪਤਾ ਨਹੀਂ ਰੱਬ ਜਾਣਦਾ, ਪਤਾ ਨਹੀਂ ਕਬੂਤਰੀ ਆ ਕਿ ਕਬੂਤਰ ਆ। ਹੈਗਾ ਚੰਗਾ, ਪਰ ਜਿਹਦੀ ਵੀ ਹੈਗੀ ਆ ਕਿ ਹੈਗਾ ਵਾ ਇਹ ਨਹੀਂ ਪਤਾ ਮੈਨੂੰ ਹੁਣ। ਰਿਜ਼ਲਟ ਰਿਜ਼ਲਟ ਇਹਦਾ ਚੰਗਾ ਵਾ, ਪਰ ਪੂਰ ਬਹੁਤ ਸ਼ਾਨਦਾਰ ਆ। ਇੱਕ ਨਾ ਲਾ ਲਈਏ, ਬੂਹਾ ਬੰਦ ਕਰ ਲਈਏ।
ਕਿੱਥੇ ਬਹਿ ਗਈ ਆ? ਕਿੱਧਰ ਚਲ ਗਈ? ਉੱਪਰ ਚਲ ਨਹੀਂ, ਉਹ ਬੈਠੀ ਨਹੀਂ, ਕਿੱਧਰ ਚਲ ਗਈ? ਆ ਬੈਠੀ ਆ। ਵੇਖੋ ਖਲੋਣੀ ਖਲਾਣੀ ਸਿਆਲਕੋਟੀ ਕਬੂਤਰੀ ਆ, ਟੈਡੀ ਤੇ ਸਿਆਲਕੋਟੀ ਦਾ ਕ੍ਰਾਸ ਲੱਗਦਾ ਮੈਨੂੰ ਇਹ। ਆਹ ਵੇਖੋ, ਪਤਾ ਨਹੀਂ ਕਬੂਤਰ ਹੈਗਾ ਕਬੂਤਰੀ, ਪਰ ਹੈ ਬੜੀ ਜ਼ਬਰਦਸਤ ਚੀਜ਼ ਹੈ ਜਿਹਦੀ ਵੀ ਹੈਗੀ ਆ। ਇਹਦਾ ਪਰ ਬਹੁਤ ਸ਼ਾਨਦਾਰ ਹੈਗਾ। ਮੇਰੇ ਕੋਲ ਹੁਣ ਸਟੈਂਡ ਨਹੀਂ ਇਸ ਟਾਈਮ ਹੈਗਾ, ਸਟੈਂਡ ਮੇਰਾ ਥੱਲੇ ਨਹੀਂ ਦਾ ਤੁਹਾਨੂੰ ਨਾ ਇਹਦਾ ਪਰ ਵਿਖਾਉਣਾ ਹੈ। ਚਲੋ ਅਗਲੀ ਵੀਡੀਓ 'ਚ ਕੋਈ ਨਹੀਂ ਇਹਦਾ ਪਰ ਵਿਖਾ ਦਾਂਗੇ। ਇੱਕ ਆਹ ਕਬੂਤਰ ਆ ਅੰਮ੍ਰਿਤਸਰ ਦਾ ਵਾ, ਹਰੇ ਰੰਗ ਵਾਲਾ, ਕਾਲੀ ਧੌਣ ਕਾਲੀ ਪੂਛ ਦਾ। ਆਹ ਲਾਖਾ ਕਬੂਤਰ ਇਹ ਸਾਡਾ ਹੀ ਆਪਣਾ ਹੀ ਆ। ਆਹ ਵੇਖੋ ਨਾ ਸ਼ਾਹਰਾ ਕਬੂਤਰ, ਕਾਲੀ ਧੌਣ ਕਾਲੀ ਪੂਛ ਦਾ, ਟੈਡੀਆਂ ਚੋਂ ਆ। ਫਿਰ ਤੇ ਹਾਲ ਤੇ ਇਹ ਦੋ ਮੋਹਰਾਂ ਵਾਲੇ ਫੜੇ ਆ, ਇੱਕ ਤੀਜੀ ਫੜੀ ਉਹ ਦੇਤੀ ਆ, ਉਹ ਆਪਣੇ ਲੈ ਗਏ ਕੋਈ ਸੱਜਣ ਬੇਲੀ ਯਾਰ ਦੋਸਤ, ਉਹ ਯਾਰ ਦੋਸਤ ਆਪਣਾ ਕੋਈ ਲੈ ਗਿਆ। ਤੇ ਬਾਕੀ ਆ ਕਬੂਤਰ ਹੁਣ ਬੈਠੇ ਆ ਸਾਰੇ, ਵੇਖ ਲਓ, ਚੈੱਕ ਕਰ ਲਓ। ਕਬੂਤਰ ਦੇ ਦੇਣੇ ਆਪਾਂ ਹੁਣ ਥੋੜ੍ਹੇ, ਦੋ ਚਾਰ ਦਿਨ ਰੁਕੋ, ਜਲਦੀ ਆਉਣੀ ਵੀਡੀਓ। ਕਬੂਤਰ ਸਾਰੇ ਜਾਲ 'ਚ ਕੱਢ ਦੇਣੇ ਹੋਣੇ ਆਪਾਂ ਹੁਣ। ਨਾਲ ਮੈਂ ਕਬੂ ਕਬੂਤਰਾਂ ਨੂੰ ਮੈਂ ਦਾਣਾ ਪਾ ਦਈਏ ਥੋੜ੍ਹਾ ਬਹੁਤਾ। ਮੌਸਮ ਬੜਾ ਵਧੀਆ ਅੱਜ, ਵੇਖ ਲਓ ਅਸੀਂ ਤਾਂ ਬਾਹਰ ਵੀ ਕੱਢੇ ਆ, ਜਾ ਕੇ ਵਿਖਾ ਦਿੰਦੇ ਤੁਹਾਨੂੰ। ਐਤਵਾਰ ਡਾਵਾਂਗੇ, ਤੁਹਾਨੂੰ ਪਤਾ ਹੁਣ ਟਾਈਮ ਟੂਮ ਨਹੀਂ ਹੁੰਦਾ, ਦੁਕਾਨਦਾਰੀ ਦਾ ਵੀ ਕੰਮ ਕੁੰਮ ਹੈਗਾ ਆਪਣਾ ਵੀ। ਮੌਸਮ ਬਹੁਤ ਸਾਫ਼ ਹੋਇਆ ਪਿਆ, ਬੱਦਲ ਹੀ ਬੱਦਲ ਹੋਇਆ ਪਿਆ ਤੇ ਕਬੂਤਰ ਅਸੀਂ ਕੱਢਤੇ ਬਾਹਰ, ਬਾਕੀ ਅੰਦਰ ਆ। ਉਹ ਗਈ ਆ ਮੋਰ ਵਾਲੀ ਜਾਲ ਦੇ ਉੱਤੇ। ਆ ਵੀ ਕਬੂਤਰ ਫੜਿਆ ਡਬਲ ਪੱਲੇ ਵਾਲਾ। ਇਹ ਇੱਕੋ ਘਰ ਦੇ ਦੋ ਕਬੂਤਰ ਆ, ਇੱਧਰ ਲੋਕਲ ਦੇ ਹੀ ਆ, ਸ਼ਹਿਰ ਦੇ ਹੀ ਆ, ਪਾਰ ਦੇ ਨਹੀਂ ਆ, ਇੱਧਰ ਦੇ ਹੀ ਆ, ਲੋਕਲ ਹੀ ਆ। ਕਬੂਤਰ ਅਸੀਂ ਨਾ ਲਿਆਂਦਾ ਇੱਕ ਅੱਧਾ ਹੀ ਕਿਤੇ ਮੁੱਲ ਮੱਲ ਕਿਤੇ ਮਿਲਦਾ ਹੋਵੇ ਚੰਗਾ, ਕੋਈ ਦਿਲ ਨੂੰ ਲੱਗੇ ਤੇ ਲੈ ਆਈਦਾ, ਬਾਕੀ ਤੇ ਅਸੀਂ ਤਾਂ ਫੜੇ ਫੁੜੇ ਹੀ ਆ ਰਸ ਦੇ। ਜੇ ਅਸੀਂ ਆਪਣੇ ਗਵਾਈ ਦੇ ਤੇ ਫੜੇ ਦੇ ਵੀ ਆ ਪੰਜਾਹ ਪੰਜਾਹ ਸੱਠ ਸੱਠ, ਹਰ ਕੀ ਸੱਤਰ ਸੱਤਰ ਪਝੱਤਰ ਦੇ ਲਾਗੇ ਬੰਨੇ ਕਬੂਤਰ ਗਵਾਇਆ ਸੀ ਤੇ ਕਬੂਤਰ ਵੀ ਯਾਰ ਕੀ ਚਾਲੀ ਪੰਤਾਲੀ ਫੜੇ ਆ। ਹੁਣ ਵੀ ਅਜੇ ਰੁਕਣ ਦਾ ਨਾਂ ਨਹੀਂ ਲੈਣ ਦੇ। ਆਹ ਦਸਾਂ ਪੰਦਰਾਂ ਦਿਨਾਂ 'ਚ ਤਿੰਨ ਮੋਹਰਾਂ ਵਾਲੇ ਫੜ ਲਏ ਆ, ਇੱਕ ਨੰਬਰ ਵਾਲੀ ਫੜੀ ਆ।
ਇੱਦਾਂ ਹੀ ਆਈ ਜਾਂਦੇ ਆਈ ਜਾਂਦੇ ਆ, ਆਈ ਚਲਾਈ ਹੁੰਦੀ ਰਹਿੰਦੀ ਜਾਨਵਰਾਂ ਦੀ। ਸ਼ੌਂਕ ਕਰੀਦਾ ਵਾ, ਜਿੰਨਾ ਚਿਰ ਉਡਾਓਗੇ ਨਹੀਂ ਓਨਾ ਚਿਰ ਨਹੀਂ ਪਤਾ ਲੱਗਦਾ ਕਬੂਤਰ ਦੇ ਅੰਦਰ ਹੈ ਕੀ ਆ। ਸਾਰੇ ਉਡਾਉਣੇ ਆਪਾਂ ਫੇਰ। ਹੁਣ ਥੋੜ੍ਹਾ ਜਿਹਾ ਨਾ ਸਿਸਟਮ ਜਿਹਾ ਜਾਲ ਦਾ ਸੈਟਿੰਗ ਸ਼ੂਟਿੰਗ ਕਰਦੇ ਆ, ਇੱਕ ਫੱਟੀ ਉੱਪਰ ਲਾਉਣ ਵਾਲੀ ਆ ਤੇ ਇੱਕ ਇੱਧਰ ਫੱਟੀ ਫੁੱਟੀ ਲਾਉਣੀ ਆ ਸ਼ਾਇਦ ਹੋ ਸਕਿਆ ਤੇ, ਜੇ ਨਹੀਂ ਤਾਂ ਜਾਲ ਹੀ ਕਵਰ ਕਰ ਦੇਣਾ ਸਾਰਾ ਹੀ। ਅੱਜ ਇੱਥੇ ਜਗ੍ਹਾ ਨਾ ਜਿਹੜੀ ਸਾਰਾ ਜਾਲ ਹੀ ਕਵਰ ਕਰ ਦੇਣਾ, ਉੱਥੇ ਥੱਲੇ ਬੈ ਕਬੂਤਰ ਖਲੋਣ ਵਾਲਾ ਨਾ ਖੋਲ੍ਹਣਾ ਕੰਮ ਬੰਦ ਕਰ ਦੇ, ਉੱਤੇ ਸਲਾਈਡਿੰਗ ਲਾ ਦੇਣੀ, ਉੱਤੋਂ ਕਬੂਤਰ ਨਿਕਲ ਉੱਤੇ ਹੀ ਅੰਦਰ। ਆਹ ਗੋਲਡਨ ਬੱਚਾ ਆ, ਕਬੂਤਰ ਵੇਖ ਲਓ ਸਾਰੇ, ਮੈਂ ਬਾਬੇ ਦੀ ਕਿਰਪਾ ਨਾਲ ਫਿੱਟ ਆ। ਆਹ ਵੇਖ ਲਓ ਲਾਲ ਮਿੱਟੀ ਪਾਈ ਆ ਕੇਰੀ, ਆਪੇ ਹੀ ਘਰੇ ਬਣਾਈ ਆ ਇੱਟਾਂ ਕੁੱਟ ਕੇ, ਇੱਟਾਂ ਕੁੱਟ ਕੇ ਤੇ ਬਸ 'ਚ ਚਲੋ ਜੀ ਪਾ ਤਾ ਇਹਦੇ 'ਚ ਕਾਲਾ ਲੂਣ, ਸੌਂਫ, ਜਵੈਣ, ਸੁੰਢ ਤੇ ਆਂਡੇ ਦੀਆਂ ਛਿੱਲੜਾਂ ਪਾਓ। ਕਬੂਤਰੀਆਂ ਆਂਡਿਆਂ ਤੋਂ ਨਹੀਂ ਬੰਦ ਹੁੰਦੀਆਂ ਤੇ ਕੈਲਸ਼ੀਅਮ ਵੀ ਤੁਹਾਨੂੰ ਪਤਾ ਬੈਸਟ ਆ, ਵਧੀਆ ਰਹਿੰਦਾ ਇੱਦਾਂ ਹੀ। ਦੇਸੀ ਚੀਜ਼ਾਂ 'ਤੇ ਜ਼ਿਆਦਾ ਮੈਂ ਪ੍ਰੈਫਰ ਕਰਦਾ ਵਾਂ ਮੈਡੀਸਨ ਤੋਂ। ਪਹਿਲਾਂ ਕਿਤੇ ਮੈਡੀਸਨ ਥੋੜ੍ਹਾ ਹੁੰਦੀ, ਪਹਿਲਾਂ ਵੀ ਦੇਸੀ ਚੀਜ਼ਾਂ ਹੀ। ਕੱਢ ਤੇ ਬਾਹਰ। ਬਾਕੀ ਜਿਹੜੇ ਵੀਰ ਨਵੇਂ ਆਉਂਦੇ ਆ ਚੈਨਲ 'ਤੇ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ। ਆ ਬੱਚੇ ਛੋਟੇ ਛੱਡੇ ਅਜੇ ਡਾਊਨ ਡਾਊਨ ਆਤੇ। ਵੀਡੀਓ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਨਵੇਂ ਜਿਹੜੇ ਆਉਂਦੇ ਆ ਸਬਸਕ੍ਰਾਈਬ ਕਰਿਆ ਕਰੋ। ਫੇਸਬੁੱਕ 'ਤੇ ਵੀ ਫੋਲੋ ਕਰ ਲਓ, ਆਪਣਾ ਚੈਨਲ ਹੈ ਕਬੂਤਰਬਾਜੀ ਪੰਜਾਬ, ਤੇ YouTube 'ਤੇ ਤੁਹਾਨੂੰ ਪਤਾ ਹੀ ਹੈ ਨਾਮ ਮਾਝਾ ਪੀਜਨ ਫਾਰਮ। ਜਲਦੀ ਹੁਣ ਆਪਣੀ ਵੀਡੀਓ ਆਉਣੀ ਆ ਪ੍ਰੋਪਰ। ਵੱਡਾ ਬਰੀਡਰ ਸੈਟਅਪ ਜਿਹੜਾ ਆਪਣਾ ਹੈਗਾ ਵਾ, ਜਿਹਦੇ 'ਚ ਮੇਨ ਬਲੱਡ ਆ, ਉਹ ਨਹੀਂ ਅਜੇ ਵਿਖਾਇਆ ਆਪਾਂ, ਉਹ ਤੁਹਾਨੂੰ ਹੁਣ ਸਰਪ੍ਰਾਈਜ਼ ਹੀ ਆ। ਆਉਣੀ ਆ ਮਤਲਬ ਚਾਰ ਪੰਜ ਦਿਨ 'ਚ ਹੀ ਆਉਣੀ ਆ। ਮੁੰਡਾ ਗਿਆ ਵਾ, ਮੁੰਡੇ ਨੂੰ ਆ ਲੈਣ ਦਿਓ, ਫਿਰ ਬਣਾਵਾਂਗੇ ਵੀਡੀਓ। ਨਾਲੇ ਜਿਹੜੇ ਕੱਪ ਕੁੱਪ ਜਿੱਤੇ ਉਹ ਸਾਰੇ ਵਿਖਾਵਾਂਗੇ, ਕਿਹੜੇ ਕੱਪ 'ਚ ਕਿਹੜਾ ਕਬੂਤਰ ਕਿੰਨਾ ਉੱਡਿਆ, ਕਿੱਦਾਂ ਬੈਠਾ, ਕਿੰਨੇ ਵਜੇ ਬੈਠਾ, ਸਾਰਾ ਕੁਝ ਡਿਟੇਲ ਦੱਸਾਂਗੇ। ਸਾਰਾ ਕੁਝ ਹੀ ਏ ਤੋਂ ਲੈ ਕੇ ਜ਼ੈਡ ਤੱਕ ਵਿਖਾਵਾਂਗੇ ਨਾਲ, ਕਿਹੜੇ ਕਿਹੜੇ ਕਬੂਤਰ ਕਿੱਦਾਂ ਉੱਡੇ ਆ, ਕਿਹੜੇ ਟੈਡੀ ਆ ਤੇ ਕਿਹੜੇ ਗੋਲਡਨ ਆ ਤੇ ਕਿਹੜੇ ਡੱਬ ਵਾਲੇ ਆ ਜੀ, ਸਾਰੇ ਵਿਖਾਵਾਂਗੇ। ਉੱਡਦੇ ਦੂਜੇ ਹੀ ਆ, ਨੋਰਮਲ ਜਿਹੇ ਕਬੂਤਰ ਉੱਡਦੇ ਪਲੇਨ। ਬਾਕੀ ਜਿਹੜੇ ਵੀਰ ਨਵੇਂ ਆਉਂਦੇ ਆ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਜੀ ਦੇ ਮੋਹਰਾਂ ਵਾਲੇ ਹੈਗੇ ਆ, ਨਿਸ਼ਾਨੀ ਦੱਸ ਕੇ ਲੈ ਜਿਓ। ਉੱਦਾਂ ਸੇਲ ਹੀ ਆ ਕਬੂਤਰ ਦੋਵੇਂ ਹੀ, ਇਹ ਦੋਵੇਂ ਕਬੂਤਰ ਮੋਹਰਾਂ ਵਾਲੇ ਸੇਲ ਆ। ਜਿਹਨੂੰ ਚਾਹੀਦੇ ਤੇ ਦੱਸ ਦਿਓ, ਦੇ ਦਿਆਂਗੇ ਦੋਵੇਂ ਹੀ। ਦੋਵੇਂ ਮੋਹਰਾਂ ਵਾਲੇ ਸੇਲ ਆ। ਪਤਾ ਨਹੀਂ ਇਹਨੂੰ ਕਬੂਤਰ ਕਬੂਤਰੀ ਇਹ ਨਹੀਂ ਆਪਾਂ ਨੂੰ ਪਤਾ, ਦੋਵੇਂ ਸੇਲ ਆ।